ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਦੋ ਟਰੈਕਟਰ, ਇੱਕ ਟਰਾਲੀ ਜੈਕ ਵਾਲੀ ਤੇ ਇੱਕ ਸਵਿਫਟ ਗੱਡੀ ਲੈ ਕੇ ਆਏ ਸੇਲ ਲਈ। ਵੀਡੀਓ ਆਪਾਂ ਸ਼ੁਰੂ ਕਰਦੇ ਪਹਿਲਾਂ ਟਰੈਕਟਰਾਂ ਤੋਂ ਤੇ ਤੁਹਾਨੂੰ ਜਾਣਕਾਰੀ ਆ। ਜਿਹੜਾ ਵੀਰੋ ਤੁਸੀਂ ਫੋਟੋਆਂ 'ਚ ਪਹਿਲਾਂ ਟਰੈਕਟਰ ਦੇਖ ਰਹੇ ਆ, ਇਹ ਇੰਡੋਫਾਰਮ 3055 DI 60 HP ਵਾਲਾ ਟਰੈਕਟਰ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਮਗਰੋਂ ਹੁੱਕ ਵਗੈਰਾ ਦੀ, ਲਿੰਕਾਂ ਵਗੈਰਾ ਦੀ ਕੰਡੀਸ਼ਨ ਦੇਖ ਸਕਦੇ ਆ। ਤੇ 17 ਦਾ ਮਾਡਲ ਆ, 17 ਮਾਡਲ ਆ ਇਹਦਾ ਇੰਡੋਫਾਰਮ ਦਾ, ਤੇ ਇਹਦਾ PB 46 number ਆ। ਸਰਕਾਰੀ ਨੰਬਰ ਪਲੇਟਾਂ ਟਰੈਕਟਰ ਤੇ ਲੱਗੀਆਂ ਹੋਈਆਂ। ਬਾਕੀ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ 60 HP ਵਾਲਾ ਇਹ ਟਰੈਕਟਰ ਆ। ਬਾਕੀ ਇਹ tractor side gear, double clutch, double distributor, ਤੇਲ ਬ੍ਰੇਕਾਂ ਤੇ ਪਾਵਰ ਸਟੀਅਰਿੰਗ ਦੇ ਨਾਲ ਆ। ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ, ਬਹੁਤ ਜਾਇਜ਼ ਰੇਟ ਦਾ ਟਰੈਕਟਰ ਆ ਤੇ ਵੱਡੀ HP ਹੈ ਇਹਦੀ। ਬਾਕੀ ਪੈਰਦਾਨਾਂ ਤੋਂ, ਮਗਰੋਂ ਰਿਮਾਂ ਤੋਂ ਕੰਡੀਸ਼ਨ ਤੁਸੀਂ ਦੇਖ ਸਕਦੇ ਆ। ਬਾਕੀ ਟਾਇਰ ਇਹਦੇ ਜਿਹੜੇ ਚਾਰੇ ਉਹ MRF company ਦੇ ਆ। ਵਧੀਆ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਤੇ ਸਾਰਾ ਟਰੈਕਟਰ ਓਰੀਜਨਲ ਆ। ਬਾਕੀ ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉੱਤੇ ਗੱਲਬਾਤ ਕਰਕੇ ਤੁਸੀਂ ਰਹਿੰਦੀ ਡਿਟੇਲ ਲੈ ਸਕਦੇ ਆ। ਤੇ ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ 2017 ਮਾਡਲ ਇੰਡੋਫਾਰਮ ਦੀ 2,75,000 ਰੁਪਈਆ। ਮਾਨ ਸਨਮਾਨ ਮੌਕੇ ਤੇ ਥੋੜ੍ਹਾ ਬਹੁਤਾ ਮਾਲਕ ਵੀਰ ਕਰ ਦੇਣਗੇ। ਰੇਟ ਬਹੁਤ ਜਾਇਜ਼ ਆ ਟਰੈਕਟਰ ਦਾ। ਤੇ ਬਾਕੀ ਉੱਤੇ ਨੰਬਰ ਚੱਲੀ ਜਾਂਦਾ, ਉੱਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਬਾਕੀ ਇੰਜਣ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ, ਟਰੈਕਟਰ ਬਹੁਤ ਘੱਟ ਚੱਲਿਆ ਹੋਇਆ ਤੇ ਬਿਲਕੁਲ ਵਾਜਬ ਰੇਟ ਦਾ ਟਰੈਕਟਰ ਆ। ਜਿਹੜੇ ਵੀਰ ਨੂੰ ਲੋੜ ਆ, ਮਾਲਕ ਵੀਰ ਨਾਲ ਗੱਲਬਾਤ ਕਰਕੇ ਫੋਨ ਤੇ ਲੋਕੇਸ਼ਨ ਵਗੈਰਾ ਮੰਗਾ ਕੇ ਟਰੈਕਟਰ ਦੀ ਪੂਰੀ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਨੰਬਰ ਇਹਦਾ ਪੰਜਾਬ ਦਾ, ਇੰਜਣ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਆ, ਕਾਗਜ਼ ਪੱਤਰ ਮਾਲਕ ਵੀਰ ਪੂਰੇ ਦੇਣਗੇ। ਬਾਕੀ ਵੀਰੋ ਇਹ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ Swaraj744 ਲੈ ਕੇ ਆਏ ਆ। ਇਹ 2002 ਮਾਡਲ ਆ, 2 ਦਾ ਮਾਡਲ ਆ ਇਹਦਾ, ਡਬਲ ਕਲੱਚ ਟਰੈਕਟਰ ਆ, ਪੰਜਾਬ ਨੰਬਰ ਆ, ਇੰਜਣ ਗੇਅਰ ਲੈਫਟ ਦਾ ਬਿਲਕੁਲ ਓਕੇ ਆ। ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ, ਨਾ ਟਰੈਕਟਰ 'ਚ ਕੋਈ ਨੁਕਸ ਆ। ਤੇ ਬਾਕੀ ਜਿਹੜੇ ਟਾਇਰ ਆ ਟਰੈਕਟਰ ਦੇ ਉਹ C8 company ਦੇ ਲੱਗੇ ਹੋਏ ਆ। ਜੇ ਆਪਾਂ ਗੱਲ ਕਰੀਏ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ 1,98,000 ਰੁਪਈਆ। ਮਾਨ ਸਨਮਾਨ ਮੌਕੇ 'ਤੇ ਕਰ ਦੇਣਗੇ। ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ ਨੰਬਰ 'ਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਬਾਕੀ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹ tractor double clutch, simple steering ਤੇ ਸੈਂਟਰ ਗੇਅਰ ਦੇ ਨਾਲ ਆ। ਬਾਕੀ ਟਰੈਕਟਰ 'ਤੇ ਜਿਹੜੀ ਅਸੈਸਰੀ ਆ, ਡੰਡਾ ਫੱਟੀ, ਛਤਰੀ, ਬੰਪਰ ਸਾਰਾ ਕੁਛ ਲੱਗਾ ਪਿਆ ਤੇ ਸੌਦਾ ਕਰਨ ਤੋਂ ਬਾਅਦ ਮਾਲਕ ਵੀਰ ਅਸੈਸਰੀ ਤੁਹਾਨੂੰ ਉਵੇਂ ਹੀ ਦੇ ਦੇਣਗੇ।
ਬਾਕੀ ਅੱਗੋਂ ਤੁਸੀਂ ਫਰੰਟ ਤੋਂ ਕੰਡੀਸ਼ਨ ਦੇਖ ਸਕਦੇ ਆ, ਮਾਡਲ ਦੇ ਹਿਸਾਬ ਨਾਲ ਟਰੈਕਟਰ ਪੂਰਾ ਵਧੀਆ ਪਿਆ। ਮਾਲਕ ਵੀਰ ਨੇ ਪੂਰੀ ਸਾਂਭ ਸੰਭਾਲ 'ਚ ਟਰੈਕਟਰ ਰੱਖਿਆ ਹੋਇਆ। ਬਾਕੀ ਜਿਹੜੇ ਵੀਰ ਨੂੰ ਇਹ Swaraj744 2002 ਮਾਡਲ ਦੀ ਲੋੜ ਆ, ਉਹਨਾਂ ਨਾਲ ਫੋਨ 'ਤੇ ਗੱਲਬਾਤ ਕਰਕੇ ਪੂਰੀ ਲੋਕੇਸ਼ਨ ਵਗੈਰਾ ਮੰਗਾ ਕੇ ਟਰੈਕਟਰ ਦੀ ਤਸੱਲੀ ਕਰਕੇ ਸੌਦਾ ਕਰ ਸਕਦਾ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਉਹ 'ਤੇ ਤੁਸੀਂ ਕਨੈਕਟ ਕਰ ਸਕਦੇ ਆ। ਬਾਕੀ ਟਰੈਕਟਰ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਸਵਿਫਟ ਗੱਡੀ ਲੈ ਕੇ ਆਏ ਆ। ਉੱਚਾ ਮਾਡਲ ਗੱਡੀ ਆ ਵੀਰੋ, ਤੇ ਉਹਦੇ ਬਾਰੇ ਆਪਾਂ ਤੁਹਾਨੂੰ ਦਿੰਨੇ ਰੇਟ ਸਮੇਤ ਜਾਣਕਾਰੀ। ਆ ਵੀਰੋ, ਜਿਹੜੀ ਤੁਸੀਂ ਫੋਟੋਆਂ 'ਚ ਗੱਡੀ ਦੇਖ ਰਹੇ ਆ ਸਵਿਫਟ, ਇਹ 2024 ਮਾਡਲ ਆ, 24 ਦਾ ਮਾਡਲ ਆ ਤੇ ZDI top ਵਾਲਾ ਇਹ ਵੇਰੀਐਂਟ ਆ। ਬਾਕੀ ਗੱਡੀ ਬਹੁਤ ਘੱਟ ਚੱਲੀ ਵੀ ਆ, ਕੁੱਲ 15,000 ਇਹ ਗੱਡੀ ਚੱਲੀ ਵੀ ਆ ਤੇ ਪਹਿਲੇ ਮਾਲਕ ਵੀਰ ਦੇ ਨਾਂ। ਕਮੀ ਪੇਸ਼ੀ ਕੋਈ ਨਹੀਂ ਗੱਡੀ 'ਚ, ਗੱਡੀ ਸਾਰੀ ਰੀਜਨਲ ਆ। ਤੇ ਬਾਕੀ ਇਹਦਾ ਪੰਜਾਬ ਦਾ PB 4 number ਆ। ਬਾਕੀ ਅੰਦਰੋਂ ਤੁਸੀਂ ਡੈਸ਼ਬੋਰਡ ਵਗੈਰਾ ਦੀ ਕੰਡੀਸ਼ਨ ਦੇਖ ਸਕਦੇ ਆ, ਗੱਡੀ ਬਿਲਕੁਲ ਸਾਫ਼ ਸੁਥਰੀ ਆ ਤੇ ਜਿਹੜਾ ਟੱਚ ਪਲੇਅਰ ਆ ਉਹ ਵੀ ਇਹਦੇ 'ਚ ਲੱਗਾ ਹੋਇਆ। ਬਾਕੀ ਅਲਾਏ ਵੀਲ ਕੰਪਨੀ ਫਿਟਡ ਉਹ ਲੱਗੇ ਪਏ ਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਸਾਰੀ ਗੱਡੀ ਰੀਜਨਲ ਆ ਤੇ ਕੰਪਨੀ ਰਿਕਾਰਡ ਦੇ ਨਾਲ ਆ। ਬਾਕੀ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹ 2024 ਮਾਡਲ ਸਵਿਫਟ ਦੀ ਰੱਖਦੇ ਆ 6,80,000 ਰੁਪਈਆ। ਮਾਨ ਸਨਮਾਨ ਮੌਕੇ 'ਤੇ ਕਰ ਦੇਣਗੇ, ਰੇਟ ਫਿਕਸ ਨਹੀਂ ਆ। ਜਿਹੜੇ ਵੀਰ ਨੂੰ ਇਹ ਗੱਡੀ ਦੀ ਲੋੜ ਆ, ਉਹਨਾਂ ਨਾਲ ਫੋਨ 'ਤੇ ਗੱਲਬਾਤ ਕਰਕੇ ਲੋਕੇਸ਼ਨ ਵਗੈਰਾ ਮੰਗਾ ਕੇ ਪੂਰੀ ਤਸੱਲੀ ਕਰਕੇ ਸੌਦਾ ਕਰ ਸਕਦਾ। ਬਾਕੀ ਕਾਗਜ਼ਾਂ ਪੱਤਰਾਂ ਦੀ ਮਾਲਕ ਵੀਰ ਗੱਡੀ ਬਿਲਕੁਲ ਓਕੇ ਦੇਣਗੇ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਬਾਕੀ ਨੰਬਰ ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਕੇ ਮਾਲਕ ਵੀਰ ਕੋਲ ਜਾ ਕੇ ਸੌਦਾ ਕਰ ਸਕਦੇ ਹੋ। ਬਾਕੀ ਇਹ ਵੀਰੋ, ਸਵਿਫਟ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਲਾਸਟ 'ਤੇ ਇੱਕ ਟਰਾਲੀ ਲੈ ਕੇ ਆਏ ਹਾਂ ਤੇ ਦਿੰਨੇ ਆਪਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ। ਆ ਵੀਰੋ, ਜਿਹੜਾ ਤੁਸੀਂ ਸਕਰੀਨ 'ਤੇ ਟਰਾਲਾ ਦੇਖ ਰਹੇ ਆ, ਇਹ 12 6.5 ਦਾ ਟਰਾਲਾ, 12 ਫੁੱਟ ਦੀ ਲੰਬਾਈ ਆ ਤੇ 6.5 ਫੁੱਟ ਦੀ ਚੌੜਾਈ ਆ। ਵਧੀਆ ਟਾਟਾ ਸੇਲ ਦੇ ਮਾਲ 'ਚ ਟਰਾਲਾ ਤਿਆਰ ਹੋਇਆ ਹੋਇਆ ਤੇ ਜੈਕ ਵਾਲਾ ਇਹ ਟਰਾਲਾ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ ਵੀ ਇਹਨੂੰ ਜਿਹੜਾ ਜਾਲੀ ਵਾਲਾ ਬੈੱਡ ਲੱਗਾ ਹੋਇਆ, ਕਮੀ ਪੇਸ਼ੀ ਕੋਈ ਨਹੀਂ ਟਰਾਲੇ 'ਚ ਤੇ ਬਾਕੀ ਫੈਂਸੀ ਲੁੱਕ 'ਚ ਟਰਾਲਾ ਤਿਆਰ ਹੋਇਆ ਹੋਇਆ। ਬਾਕੀ ਪੱਕੇ ਚਾਰੇ ਟਾਇਰ ਲੱਗੇ ਹੋਏ ਆ। ਬਾਕੀ ਮਾਲਕ ਵੀਰ ਨੇ ਵਧੀਆ ਕੁਆਲਿਟੀ ਦਾ ਇਹਨੂੰ ਰੰਗ ਪੇਂਟ ਕੀਤਾ ਹੋਇਆ। ਫੈਂਸੀ ਲੁੱਕ ਦਾ ਟਰਾਲਾ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜੈਕ ਵਾਲਾ ਤੇ ਜਾਲੀ ਵਾਲਾ ਇਹਨੂੰ ਬੈੱਡ ਲੱਗਾ ਹੋਇਆ। ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ, ਪੂਰਾ ਹੈਵੀ ਟਰਾਲਾ ਇਹ ਤਿਆਰ ਹੋਇਆ ਪਿਆ। ਬਾਕੀ ਡਾਲੇ ਵਗੈਰਾ ਤੋਂ ਤੁਸੀਂ ਦੇਖ ਸਕਦੇ ਆ, ਮਗਰ ਫੈਂਸੀ ਲੁੱਕ 'ਚ ਸਾਰੀਆਂ ਲਾਈਟਾਂ ਵਗੈਰਾ ਉਹ ਲਾਈਆਂ ਹੋਈਆਂ। ਬਾਕੀ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਟਰਾਲੇ ਨੂੰ ਜੈਕ ਲੱਗਾ ਹੋਇਆ ਤੇ 12 6.5 ਫੁੱਟ ਇਹ ਸਾਈਜ਼ ਦਾ। ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ 2.25 ਲੱਖ ਰੁਪਈਆ, ਯਾਨੀ ਕਿ 2,25,000 ਰੁਪਈਆ। ਬਾਕੀ ਮਾਨ ਸਨਮਾਨ ਮੌਕੇ 'ਤੇ ਕਰ ਦੇਣਗੇ, ਪ੍ਰਾਈਸ ਫਿਕਸ ਨਹੀਂ ਆ। ਜਿਹੜੇ ਵੀਰ ਨੂੰ ਇਹ ਟਰਾਲੇ ਦੀ ਲੋੜ ਆ, ਉਹਨਾਂ ਨਾਲ ਫੋਨ ਤੇ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਸਕਦੇ ਆ ਤੇ ਨੰਬਰ ਮਾਲਕ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਅੱਗੇ ਹੋਰ ਗਰੁੱਪਾਂ 'ਚ ਸ਼ੇਅਰ ਕਰ ਦਿਓ। ਧੰਨਵਾਦ।